ਰਾਸ਼ਟਰੀ ਗਾਨ ਸ਼ੁਰੂ ਕਰੋ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ।
ਹਾਂਜੀ ਪ੍ਰਧਾਨ ਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਅੱਜ ਪੰਦਰਾਂ ਅਗਸਤ ਦੇ ਆਜ਼ਾਦੀ ਦੇ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਮੈਂ ਚਾਹੁੰਦਾ ਕਿ ਹਰੇਕ ਜਿਹੜੀ ਸਰਕਾਰ ਆ, ਉਹ ਦੇਸ਼ ਦੀ ਤਰੱਕੀ ਲਈ ਆਵੇ ਔਰ ਲੋਕਾਂ ਦਾ ਭਵਿੱਖ ਵਧੀਆ ਬਣੇ। ਔਰ ਮੈਂ ਜਨਤਾ ਨੂੰ ਵੀ ਕਹਿੰਦਾ ਆ ਕਿ ਅੱਜ ਦਾ ਦਿਹਾੜਾ ਜਿਹੜਾ ਸਾਡਾ ਖੁਸ਼ੀਆਂ ਦਾ ਭਰਿਆ ਹੈ, ਆਪਣੇ ਘਰ ਦੇ ਵਿੱਚ ਦੀਪਮਾਲਾ ਕਰੋ, ਕਿਉਂਕਿ ਆਜ਼ਾਦੀ ਬੜੀ ਮੁਸ਼ਕਲ ਨਾਲ ਮਿਲੀ ਆ, ਇਹਨੂੰ ਹੱਥਾਂ 'ਚੋਂ ਜਾਇਆ ਨਾ ਜਾਣ ਦਈਏ। ਇਸ ਕਰਕੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਵਿੱਚ ਬੈਠਿਆਂ ਨੂੰ ਬੇਗਮਪੁਰਾ ਟਾਈਗਰ ਫੋਰਸ ਤੋਂ ਪੰਜਾਬ ਪ੍ਰਧਾਨ ਬਿੰਦਰ ਸਰੋਆ ਸਾਰਿਆਂ ਨੂੰ ਮੁਬਾਰਕਾਂ ਦਿੰਦਾ। ਔਰ ਸਾਡੇ ਨਾਲ ਪੰਜਾਬ ਵਾਈਸ ਪ੍ਰਧਾਨ ਪੰਮਾ ਨਾਰੂ ਨੰਗਲ ਜੀ, ਪੰਜਾਬ ਜਨਰਲ ਸਕੱਤਰ ਬਿੱਟੂ ਸਹੋਤਾ ਜੀ ਔਰ ਪੰਜਾਬ ਸੀਨੀਅਰ ਮੈਂਬਰ ਸਾਡੇ ਸਲੀਮ ਕੌਸ਼ਲ ਜੀ ਔਰ ਜ਼ਿਲ੍ਹਾ ਸਾਡੇ ਵਾ- ਵਾਈਸ ਪ੍ਰਧਾਨ ਯੂਥ ਆਕਾਸ਼ ਹੀਰ ਜੀ, ਇੰਦਰ ਜੀ, ਸਾਰੇ ਗੱਗੀ ਲੱਕੀ ਭਾਜੀ ਹੁਣੀ, ਸਾਰੇ ਭਰਾ ਮੇਰੇ ਤੇ ਪਹੁੰਚੇ ਆ ਔਰ ਸਾਰਿਆਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਬਹੁਤ ਬਹੁਤ ਮੁਬਾਰਕਾਂ।